ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ, ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਜਦੋਂ ਅਸੀਂ ਦਿੱਲੀ ਜਾਂਦੇ ਸੀ, ਸਾਡੇ ਮੂਹਰੇ ਕਿੱਲ ਕਿਉਂ ਗੱਡ ਤੇ? ਸਾਡੇ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਿਉਂ ਸ਼ਹੀਦ ਕਰਤਾ? ਇਹ ਸਾਰੀਆਂ ਮੰਗਾਂ ਅਸੀਂ ਪੁੱਛਣੀਆਂ ਚਾਹੁੰਦੇ, ਸਾਰੀਆਂ ਗੱਲਾਂ। ਸਵਾਮੀਨਾਥਨ ਦੀ ਰਿਪੋਰਟ ਅੱਜ ਤੱਕ ਕਿਉਂ ਨਹੀਂ ਲਾਗੂ ਹੋਈ? ਅੱਜ ਵੀ ਸਰਕਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਕਹਿੰਦੀ ਸੀ ਅਸੀਂ ਲਾਗੂ ਕਰਾਂਗੇ, ਜਦੋਂ ਇਲੈਕਸ਼ਨ ਆ ਜਾਂਦਾ ਉਸੇ ਟਾਈਮ ਕਹਿੰਦੇ ਅਸੀਂ ਲਾਗੂ ਕਰਾਂਗੇ, ਪਰ ਜਦੋਂ ਸੱਤਾ ਦੇ ਵਿੱਚ ਮੋਦੀ ਸਰਕਾਰ ਆ ਜਾਂਦੀ ਆ, ਉਦੋਂ ਬਾਅਦ ਇਹ ਜਿਹੜੀ ਐਮਐਸਪੀ ਗਰੰਟੀ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ, ਮੰਡੀਆਂ ਖਤਮ ਕਰਨਾ ਚਾਹੁੰਦੀ ਆ, ਕਿਸਾਨਾਂ ਨੂੰ ਲਤਾੜਨਾ ਚਾਹੁੰਦੀ ਆ, ਕਿਸਾਨਾਂ ਨੂੰ ਜਿਹੜੀ ਕਿਸਾਨਾਂ ਦੀ ਕਿਰਤ ਆ, ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀ ਅੰਬਾਨੀ ਵਰਗੇ ਵੱਡੇ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ। ਸਾਡੇ ਆਮ ਲੋਕਾਂ ਦਾ ਜਿਹੜਾ ਜਨ ਜੀਵਨ ਆ, ਅਸੀਂ ਸੌਖੇ ਪਿੰਡਾਂ ਦੇ ਵਿੱਚ ਵੱਸਦੇ ਆ, ਸਾਨੂੰ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੀ ਆ, ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣਾ ਚਾਹੁੰਦੀ ਆ। ਇਹ ਮੋਦੀ ਹਕੂਮਤ ਦੀ ਜਿਹੜੀ ਅੰਦਰਲੀ ਨੀਤੀ ਆ। ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਵੀ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪਹੁੰਚਦਾ, ਉਹਦੇ ਨਾਲ ਅਸੀਂ ਸਵਾਲ ਪੁੱਛਣ ਲਈ ਇਕੱਠੇ ਹੁੰਦੇ ਆ। ਗੱਡੀਆਂ ਦੇ ਵਿੱਚ ਟੇਢੇ ਹੋ ਕੇ ਪੈ ਕੇ ਲੰਘ ਜਾ ਜਾਂਦਾ ਹੰਸਰਾਜ ਹੰਸ, ਜਿਹੜਾ ਕਹਿੰਦਾ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਇਹ ਕਿਸੇ ਕਚਹਿਰੀ ਦੇ ਵਿੱਚ ਹਾਜ਼ਰ ਨਹੀਂ ਹੁੰਦਾ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇੱਕ ਲੋਕਾਂ ਨੂੰ ਪੈਸੇ ਦੇ ਦੌਰ ਜ਼ੋਰ ਤੇ ਪੈਸੇ ਦੇ ਜ਼ੋਰ ਤੇ ਲੋਕਾਂ ਨੂੰ ਲਾਲਚ ਦੇ ਕੇ ਆਪਦੇ ਮਗਰ ਲਾਉਣਾ ਚਾਹੁੰਦਾ। ਮੇਰਾ ਨਾਮ ਇਕਬਾਲ ਸਿੰਘ ਆ ਜੀ, ਪਿੰਡ ਮੇਰਾ ਇਹੀ ਆ ਸਿੰਘਾਂ ਵਾਲਾ। ਮੈਂ ਮੋਗਾ ਬਲਾਕ ਦੋ ਦਾ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ।
ਅੱਜ ਇੱਥੇ ਹੰਸਰਾਜ ਜੀ ਆਏ ਹੈਗੇ ਆ, ਤੇ ਕੀ ਕਹਿਣਾ ਚਾਹੁੰਦੇ ਹੋ ਤੇ ਤੁਹਾਡਾ ਕੀ ਰੋਸ ਮਾਰਚ ਹੈ?
ਸਾਨੂੰ ਇਸ ਮੋਦੀ ਸਰਕਾਰ ਨੇ ਮਜਬੂਰ ਕਰਤਾ ਵਿਰੋਧ ਕਰਨ ਲਈ, ਕਿਉਂਕਿ ਜਿੱਡੀ ਵੱਡੀ ਵਾਅਦਾ ਖਿਲਾਫੀ ਮੋਦੀ ਸਰਕਾਰ ਨੇ ਸਾਡੇ ਨਾਲ ਕੀਤੀ ਆ, ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ, ਸਾਨੂੰ ਸਾਡੇ ਮੁਲਕ ਦੀ ਰਾਜਧਾਨੀ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਇਹ ਇੱਕ ਲੋਕਤੰਤਰ ਕਹਿਣ ਦੀ ਗੱਲ ਆ, ਪਰ ਇੱਕ ਤਾਨਾਸ਼ਾਹੀ ਰਾਜ ਨਾਲੋਂ ਘੱਟ ਨਹੀਂ ਇਹ ਹਕੂਮਤ। ਇਸ ਕਰਕੇ ਇਹਨਾਂ ਦੇ ਨੁਮਾਇੰਦੇ ਜਿੰਨੇ ਵੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਪੂਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ, ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ, ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਜਦੋਂ ਅਸੀਂ ਦਿੱਲੀ ਜਾਂਦੇ ਸੀ, ਸਾਡੇ ਮੂਹਰੇ ਕਿੱਲ ਕਿਉਂ ਗੱਡ ਤੇ? ਸਾਡੇ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਿਉਂ ਸ਼ਹੀਦ ਕਰਤਾ? ਇਹ ਸਾਰੀਆਂ ਮੰਗਾਂ ਅਸੀਂ ਪੁੱਛਣੀਆਂ ਚਾਹੁੰਦੇ, ਸਾਰੀਆਂ ਗੱਲਾਂ। ਐਮਐਸਪੀ ਗਰੰਟੀ ਕਾਨੂੰਨ ਕਿਉਂ ਨਹੀਂ ਲਾਗੂ ਕੀਤਾ ਜਾਂਦਾ? ਸਵਾਮੀਨਾਥਨ ਦੀ ਰਿਪੋਰਟ ਅੱਜ ਤੱਕ ਕਿਉਂ ਨਹੀਂ ਲਾਗੂ ਹੋਈ? ਅੱਜ ਵੀ ਸਰਕਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਕਹਿੰਦੀ ਸੀ ਅਸੀਂ ਲਾਗੂ ਕਰਾਂਗੇ, ਜਦੋਂ ਇਲੈਕਸ਼ਨ ਆ ਜਾਂਦਾ ਉਸੇ ਟਾਈਮ ਕਹਿੰਦੇ ਅਸੀਂ ਲਾਗੂ ਕਰਾਂਗੇ, ਪਰ ਜਦੋਂ ਸੱਤਾ ਦੇ ਵਿੱਚ ਮੋਦੀ ਸਰਕਾਰ ਆ ਜਾਂਦੀ ਆ, ਉਦੋਂ ਬਾਅਦ ਇਹ ਜਿਹੜੀ ਐਮਐਸਪੀ ਗਰੰਟੀ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ, ਮੰਡੀਆਂ ਖਤਮ ਕਰਨਾ ਚਾਹੁੰਦੀ ਆ, ਕਿਸਾਨਾਂ ਨੂੰ ਲਤਾੜਨਾ ਚਾਹੁੰਦੀ ਆ, ਕਿਸਾਨਾਂ ਨੂੰ ਜਿਹੜੀ ਕਿਸਾਨਾਂ ਦੀ ਕਿਰਤ ਆ, ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀ ਅੰਬਾਨੀ ਵਰਗੇ ਵੱਡੇ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ। ਸਾਡੇ ਆਮ ਲੋਕਾਂ ਦਾ ਜਿਹੜਾ ਜਨ ਜੀਵਨ ਆ, ਅਸੀਂ ਸੌਖੇ ਪਿੰਡਾਂ ਦੇ ਵਿੱਚ ਵੱਸਦੇ ਆ, ਸਾਨੂੰ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੀ ਆ, ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣਾ ਚਾਹੁੰਦੀ ਆ। ਇਹ ਮੋਦੀ ਹਕੂਮਤ ਦੀ ਜਿਹੜੀ ਅੰਦਰਲੀ ਨੀਤੀ ਆ। ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿੱਥੇ ਵੀ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪਹੁੰਚਦਾ, ਉਹਦੇ ਨਾਲ ਅਸੀਂ ਸਵਾਲ ਪੁੱਛਣ ਲਈ ਇਕੱਠੇ ਹੁੰਦੇ ਹਾਂ, ਪਰ ਸਾਡੇ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਗੱਡੀਆਂ ਦੇ ਵਿੱਚ ਟੇਢੇ ਹੋ ਕੇ ਪੈ ਕੇ ਲੰਘ ਜਾ ਜਾਂਦਾ ਹੰਸਰਾਜ ਹੰਸ, ਜਿਹੜਾ ਕਹਿੰਦਾ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਇਹ ਕਿਸੇ ਕਚਹਿਰੀ ਦੇ ਵਿੱਚ ਹਾਜ਼ਰ ਨਹੀਂ ਹੁੰਦਾ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇੱਕ ਲੋਕਾਂ ਨੂੰ ਪੈਸੇ ਦੇ ਦੌਰ ਜ਼ੋਰ ਤੇ ਪੈਸੇ ਦੇ ਜ਼ੋਰ ਤੇ ਲੋਕਾਂ ਨੂੰ ਲਾਲਚ ਦੇ ਕੇ ਆਪਦੇ ਮਗਰ ਲਾਉਣਾ ਚਾਹੁੰਦਾ। ਪਰ ਇਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਭਾਵੇਂ ਕੋਈ ਕਿਰਤ ਕਰਨ ਵਾਲਾ, ਪਰ ਪੰਜਾਬ ਦੇ ਲੋਕ ਵਿਕਾਊ ਨਹੀਂ ਹੈਗੇ। ਉਹਨਾਂ ਦਾ ਜ਼ਮੀਰ ਨਹੀਂ ਵਿਕਾਊ। ਉਹ ਲੜਨਾ ਜਾਣਦੇ ਆ, ਧੱਕੇ ਦੇ ਖਿਲਾਫ ਖੜਨਾ ਜਾਣਦੇ ਆ। ਇਸ ਕਰਕੇ ਅਸੀਂ ਕਹਿੰਦੇ ਲੋਕ ਏਕਤਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਤੁਹਾਡੇ ਨਾਲ ਉਹਨਾਂ ਨੇ ਹੰਸਰਾਜ ਨੇ ਕਦੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਤੁਸੀਂ ਮਿਲਣ?
ਅਸੀਂ ਜਿੱਥੇ ਵੀ ਹੰਸਰਾਜ ਆਉਂਦਾ ਏ, ਸਾਡੇ ਪਿੰਡ ਦੇ ਵਿੱਚ ਆਇਆ, ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦੇ ਆ ਕਿ ਸਾਡੇ ਕੋਲੇ ਇੱਕ ਸਵਾਲਾਂ ਦੀ ਲਿਸਟ ਆ, ਸਾਡਾ ਅੰਦਰ ਭਰਿਆ ਪਿਆ ਸਵਾਲਾਂ ਨਾਲ। ਖੜ ਕੇ ਸਾਡੇ ਸਵਾਲਾਂ ਦੇ ਜਵਾਬ ਦੇਵੇ, ਅਸੀਂ ਇਹਦੇ ਨਾਲ ਖੜਨ ਨੂੰ ਤਿਆਰ ਹਾਂ। ਪਰ ਇਹ ਤਾਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਇਹਦੀ ਵੀਡੀਓ ਵਾਇਰਲ ਹੋਈ ਦੇਖ ਸੁਣੀ ਹੋਊਗੀ। ਇਹ ਤਾਂ ਕਹਿੰਦਾ ਸੀ ਮੈਂ ਲੋਕਾਂ ਦੇ ਵਿੱਚ ਕਦੇ ਵੋਟਾਂ ਮੰਗਣ ਨਹੀਂ ਜਾਣਾ, ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ, ਭਾਵੇਂ ਇੱਧਰੋਂ ਬਣ ਗਿਆ, ਭਾਵੇਂ ਉੱਧਰੋਂ ਬਣ ਗਿਆ, ਪਰ ਅੱਜ ਫੇਰ ਲੋਕਾਂ ਦੇ ਵਿੱਚ ਖੜਾ। ਇਹਨਾਂ ਲੋਕਾਂ ਦਾ, ਇਹਨਾਂ ਲੀਡਰਾਂ ਦਾ ਭਰਾਵੋ, ਬੀਜੇਪੀ ਦੇ ਲੀਡਰਾਂ ਦਾ ਕੋਈ ਦੀਨ ਧਰਮ ਇਮਾਨ ਨਹੀਂ ਹੈਗਾ। ਇਸ ਕਰਕੇ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ, ਸਾਥੀਓ, ਭੁੱਲ ਭੁਲੇਖੇ ਕਦੇ ਵੀ ਬੀਜੇਪੀ ਨੂੰ ਵੋਟ ਨਾ ਪਾ ਬੈਠਿਓ। ਹੋਰ ਜਿਹਨੂੰ ਮਰਜ਼ੀ ਵੋਟ ਪਾ ਲਓ, ਜਿੱਥੇ ਮਰਜ਼ੀ ਵੋਟ।